ਤਕਰੀਬਨ 99% ਸੰਗਤ ਦਾ ਇਹ ਸਵਾਲ ਹੁੰਦਾ ਹੈ ਜਦੋਂ katha ਵਿਚਾਰ ਕਰਨ ਕਿਤੇ ਜਾਈਏ ਨਾ, ਵੀ ਭਾਈ ਸਾਹਿਬ ਬਾਣੀ ਪੜ੍ਹਨ ਨੂੰ ਦਿਲ ਨਹੀਂ ਕਰਦਾ। ਔਰ ਇਹ ਸੱਚੀ ਗੱਲ ਹੈ, ਸੱਚੀ ਗੱਲ ਹੈ, ਬਾਣੀ ਪੜ੍ਹਨ ਨੂੰ ਛੇਤੀ ਕੀਤਿਆਂ ਮਨ ਰਾਜੀ ਨਹੀਂ ਹੁੰਦਾ, ਕਿਸੇ ਦਾ ਵੀ ਨਹੀਂ ਹੁੰਦਾ। ਬਹੁਤ ਔਖਾ ਕੰਮ ਹੈ, ਆਖਣ ਔਖਾ ਸਾਚਾ ਨਾਉ। ਇਹ ਸਵਾਲ ਸਿੱਖਾਂ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਵੀ ਕੀਤਾ ਸੀ ਕਿ ਪਾਤਸ਼ਾਹ ਜੀਓ, ਕੀ ਕਰੀਏ, ਬਾਣੀ ਪੜ੍ਹਨ ਨੂੰ ਦਿਲ ਨਹੀਂ ਕਰਦਾ, ਮਨ ਮੰਨਦਾ ਹੀ ਨਹੀਂ, ਛੇਤੀ ਕੀਤਿਆਂ ਰਾਜ਼ੀ ਨਹੀਂ ਹੁੰਦਾ। ਤੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜਵਾਬ ਦਿੰਦੇ ਨੇ, ਕਹਿਣ ਲੱਗੇ ਸਿੱਖੋ ਧਿਆਨ ਨਾਲ ਮੇਰੀ ਗੱਲ ਨੂੰ ਸੁਣੋ। ਇਹ ਮਨ ਇੱਕ ਅਥਰਾ ਘੋੜਾ ਹੈ, ਘੋੜੇ ਦੀ ਨਿਆਈ ਹੈ ਮਨ। ਜਿਵੇਂ ਮਾਲਕ ਕੋਈ ਘੋੜੇ ਨੂੰ ਪਾਲਦਾ ਹੈ, ਵੱਡਿਆਂ ਕਰਦਾ ਹੈ, ਮਾਲਕ ਲਈ ਘੋੜਾ ਸਾਰਾ ਦਿਨ ਬੋਝਾ ਢੋਂਦਾ ਹੈ, ਭਾਰ ਢੋਂਦਾ ਹੈ, ਤੇ ਮਨ ਦੇ ਵਿੱਚ ਖਿਆਲ ਆਉਂਦਾ ਮਾਲਕ ਦੇ ਵੀ ਕਿਉਂ ਨਾ ਇਸ ਘੋੜੇ ਨੂੰ ਮੈਂ ਆਪਣੀ ਖੁਰਾਕ ਕੋਈ ਚੰਗੀ ਦੇਵਾਂ, ਮੇਰੇ ਕੰਮ ਆਉਂਦਾ ਹੈ। ਮਨ ਵਾਕਿਆ ਬੜਾ ਵੱਡਾ ਕੰਮ ਆਉਂਦਾ ਹੈ, ਮਨ ਹੀ ਸਭ ਕੁਝ ਹੈ, ਮਨ ਹੀ ਲਈ ਫਿਰਦਾ ਹੈ, ਦਿਮਾਗ ਹੀ ਲਈ ਫਿਰਦਾ ਬੰਦੇ ਨੂੰ। ਜੇ ਵਿਚਾਰ ਉਲਟ ਪੁਲਟ ਹੋ ਜਾਣ ਤੇ ਫਿਰ ਕੰਮ ਹੀ ਖਤਮ ਹੋ ਜਾਵੇ। ਤੋ ਮਾਲਕ ਕਹਿੰਦਾ ਹੈ ਕਿ ਘੋੜੇ ਨੂੰ ਮੈਂ ਚੰਗੀ ਖੁਰਾਕ ਦੇਣੀ ਹੈ, ਭਾਰ ਢੋਂਦਾ ਹੈ, ਪਰ ਕਹਿੰਦੇ ਘੋੜਾ ਇੰਨਾ ਢੀਠ ਹੈ ਕਿ ਉਹ ਮਾਲਕ ਦੀ ਚੰਗੀ ਖੁਰਾਕ ਲੈਣ ਵਾਸਤੇ ਤਿਆਰ ਨਹੀਂ ਹੁੰਦਾ। ਮਾਲਕ ਉਹਨੂੰ ਮਸਾਲਾ ਦੇਣਾ ਚਾਹੁੰਦਾ ਹੈ ਜਿਹਦੇ ਨਾਲ ਘੋੜੇ ਨੂੰ ਤਾਕਤ ਮਿਲਣੀ, ਪਰ ਘੋੜਾ ਢੀਠ ਹੈ, ਉਹ ਮਸਾਲਾ ਲੈਣ ਵਾਸਤੇ ਤਿਆਰ ਨਹੀਂ ਹੁੰਦਾ। ਪਰ ਮਾਲਕ ਨੂੰ ਪਤਾ ਹੈ ਕਿ ਇਹਦੇ ਵਾਸਤੇ ਇਹ ਮਸਾਲਾ ਕਿੰਨਾ ਲਾਭਦਾਇਕ ਹੈ। ਉਹ ਫਿਰ ਘੋੜੇ ਨੂੰ ਮਸਾਲਾ ਦੇਣ ਵਾਸਤੇ ਘੋੜੇ ਦਾ ਕਾਜਾ ਕਰਦਾ ਹੈ। ਕਾਜੇ ਦਾ ਮਤਲਬ ਹੁੰਦਾ ਹੈ ਕਿ ਸਾਧ ਸੰਗਤ ਘੋੜੇ ਦੇ ਨੱਕ ਦੇ ਵਿੱਚ ਪਾ ਕੇ ਨਕੇਲ ਤੇ ਉੱਚਾ ਕਰਕੇ ਉਹਨੂੰ ਪਿੱਛੇ ਕਿੱਲੇ ਨਾਲ ਉਹਦਾ ਮੂੰਹ ਬੰਨ੍ਹ ਦੇਣਾ, ਤੇ ਫਿਰ ਹੱਥ ਦੇ ਵਿੱਚ ਮਾਲਕ ਮਸਾਲਾ ਪਕੜਦਾ ਹੈ ਤੇ ਆਪਣੀ ਬਾਂਹ ਦੇ ਨਾਲ ਧੱਕੇ ਦੇ ਨਾਲ ਘੋੜੇ ਦਾ ਮੂੰਹ ਤਾਂਹ ਨੂੰ ਚੁੱਕ ਕੇ ਉਹਦੇ ਮੂੰਹ ਦੇ ਵਿੱਚ ਮਸਾਲਾ ਪਾਉਂਦਾ ਹੈ। ਤੇ ਜਿੰਨੀ ਦੇਰ ਉਹ ਮਸਾਲਾ ਘੋੜਾ ਆਪਣੇ ਅੰਦਰ ਲੰਘਾ ਨਹੀਂ ਨਾ ਲੈਂਦਾ, ਉਨੀ ਦੇਰ ਫਿਰ ਉਹ ਮਾਲਕ ਘੋੜੇ ਦਾ ਮੂੰਹ ਛੱਡਦਾ ਨਹੀਂ। ਧੰਨ ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਸਿੱਖੋ, ਇਹ ਜਿਹੜਾ ਮਨ ਹੈ ਨਾ, ਇਹ ਘੋੜੇ ਦੀ ਨਿਆਈ ਹੈ, ਅਥਰੇ ਘੋੜੇ ਦਾ ਰੂਪ ਹੈ। ਜਿਸ ਤਰ੍ਹਾਂ ਘੋੜਾ ਮਸਾਲਾ ਲੈਣ ਵਾਸਤੇ ਤਿਆਰ ਨਹੀਂ ਹੁੰਦਾ, ਇਸ ਤਰ੍ਹਾਂ ਇਹ ਮਨ ਨੂੰ ਨਹੀਂ ਪਤਾ ਕਿ ਤੇਰੇ ਵਾਸਤੇ ਗੁਰਬਾਣੀ ਦਾ ਮਸਾਲਾ ਕਿੰਨਾ ਲਾਭਦਾਇਕ ਹੈ। ਇਸ ਗੁਰਬਾਣੀ ਦੇ ਮਸਾਲੇ ਨੂੰ ਲੈਣ ਵਾਸਤੇ ਮਨ ਕਦੇ ਤਿਆਰ ਹੁੰਦਾ ਹੀ ਨਹੀਂ। ਇਹਨੂੰ ਕਈ ਵਾਰ ਧੱਕੇ ਦੇ ਨਾਲ ਗੁਰਬਾਣੀ ਦਾ ਮਸਾਲਾ ਦੇਣਾ ਪੈਂਦਾ ਹੈ। ਤੋ ਬਹੁਤਾਂਤ ਜਿਹੜੇ ਨਵੇਂ-ਨਵੇਂ ਬਾਣੀ ਪੜ੍ਹਦੇ ਨੇ, ਮਨ ਨਹੀਂ ਜੀ ਕਰਦਾ, ਅਜੇ ਰਸ ਨਹੀਂ ਬਣਿਆ, ਇਸ ਮਨ ਨੂੰ ਧੱਕੇ ਦੇ ਨਾਲ ਮਸਾਲਾ ਗੁਰਬਾਣੀ ਦਾ ਦੇਣਾ ਪਵੇਗਾ। ਜਿਉਂ-ਜਿਉਂ ਗੁਰਬਾਣੀ ਦਾ ਮਸਾਲਾ ਇਹਨੂੰ ਦੇਈ ਜਾਵਾਂਗੇ, ਤਿਉਂ-ਤਿਉਂ ਇਹ ਸੱਤ ਕਰਕੇ, ਸੰਤੋਖ ਕਰਕੇ, ਦੈਵੀ ਗੁਣਾਂ ਕਰਕੇ ਇਹ ਤਾਕਤਵਰ ਹੁੰਦਾ ਜਾਵੇਗਾ। ਈਰਖਾ ਕਰਕੇ, ਲੋਭ ਕਰਕੇ, ਲਾਲਚ ਕਰਕੇ, ਕਾਮ ਕਰਕੇ, ਕ੍ਰੋਧ ਕਰਕੇ ਉਹ ਪਾਸਾ ਇਹਦਾ ਕਮਜ਼ੋਰ ਹੁੰਦਾ ਜਾਵੇਗਾ।
ਜਦੋਂ ਸਤ, ਸੰਤੋਖ, ਦਇਆ, ਧਰਮ, ਖਿਮਾ ਵਾਲੇ ਗੁਣ ਭਾਰੀ ਹੁੰਦੇ ਗਏ, ਜਿਉਂ-ਜਿਉਂ ਬਾਣੀ ਦਾ ਰਸ ਇਹਨੂੰ ਆਉਂਦਾ ਗਿਆ, ਤਿਉਂ-ਤਿਉਂ ਇਹਨੂੰ ਸਮਝ ਆਉਂਦੀ ਜਾਵੇਗੀ ਕਿ ਇਹ ਗੁਰਬਾਣੀ ਦਾ ਮਸਾਲਾ ਮੇਰੇ ਮਨ ਵਾਸਤੇ ਕਿੰਨਾ ਚੰਗਾ ਹੈ। ਤਿਉਂ-ਤਿਉਂ ਰਸ ਬਣਦਾ ਜਾਵੇਗਾ। ਜਿਸ ਦਿਨ ਇਹਨੂੰ ਪੂਰਨ ਤੌਰ ਤੇ ਸਮਝ ਆ ਗਈ, ਉਸ ਦਿਨ ਫਿਰ ਇਹ ਗੁਰਬਾਣੀ ਦਾ ਗੁਟਕਾ ਸਾਹਿਬ ਲੈ ਕੇ ਆਪ ਹੱਥ ਦੇ ਵਿੱਚ ਬੈਠੇਗਾ। ਉਸ ਦਿਨ ਮਨ ਤੁਹਾਨੂੰ ਡਾਇਰੈਕਸ਼ਨ ਦੇਵੇਗਾ ਕਿ ਚੱਲ ਆਪਣੇ ਕਦਮਾਂ ਨੂੰ ਗੁਰੂ ਘਰ ਦੇ ਵਿੱਚ ਲੈ ਕੇ ਚੱਲ, ਮੈਂ ਹੁਣ ਗੁਰੂ ਘਰ ਦੇ ਵਿੱਚ ਜਾਣਾ ਹੈ। ਉਸ ਦਿਨ ਮਨ ਆਪਣੇ ਆਪ ਦੇ ਵਿੱਚ ਅੰਦਰੋਂ ਤੁਹਾਨੂੰ ਇੱਕ ਅਹਿਸਾਸ ਕਰਾਵੇਗਾ ਕਿ ਮੇਰਾ ਹੁਣ ਗੁਰਬਾਣੀ ਤੋਂ ਬਿਨਾਂ ਗੁਜ਼ਾਰਾ ਨਹੀਂ, ਮੈਨੂੰ ਗੁਰਬਾਣੀ ਦੀ ਖੁਰਾਕ ਦੇ। ਜਿਵੇਂ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਮੇਰਾ ਮਨ ਲੋਚੈ ਗੁਰਦਰਸ਼ਨ ਤਾਈਂ, ਬਿਲਪ ਕਰੇ ਚਾਤਰ ਕੀ ਨਿਆਈ, ਤ੍ਰਿਖਾ ਨਾ ਉਤਰੈ ਸ਼ਾਂਤ ਨਾ ਆਵੈ, ਬਿਨ ਦਰਸ਼ਨ ਸੰਤ ਪਿਆਰੇ ਜੀਓ। ਇਹ ਅਵਸਥਾ ਮਨ ਦੀ ਇੱਕ ਦਿਨ ਬਣੇਗੀ, ਪਰ ਬਣੇਗੀ ਤਾਂ ਜੇ ਇਹਨੂੰ ਧੱਕਾ ਲਾਵਾਂਗੇ। ਇਹ ਇਵੇਂ ਹੈ ਕਿ ਜਿਵੇਂ ਕੋਈ ਸੁਨਿਆਰਾ ਸੋਨੇ ਨੂੰ, ਮਨ ਦੀ ਹਾਲਤ ਕੀ ਹੈ, ਇਹ ਮੈਲ ਇਹਦੀ ਕਿਵੇਂ ਉਤਰਦੀ ਹੈ। ਪਹਿਲਾਂ ਤੜਫਦਾ ਹੈ, ਇਹਦਾ ਜੀ ਨਹੀਂ ਕਰਦਾ ਮਨ ਦਾ ਬੈਠਣ ਨੂੰ। ਤੁਸੀਂ ਗੁਟਕਾ ਸਾਹਿਬ ਲੈ ਕੇ ਬੈਠੋਗੇ ਨਾ, ਤੇ ਸੱਚਾਈ ਹੈ ਕਿ ਤੁਹਾਡਾ ਬੈਠਣ ਨੂੰ ਦਿਲ ਨਹੀਂ ਕਰੇਗਾ। ਜੀ ਕਰੇਗਾ ਦਵਾ ਦਵ ਉੱਠ ਕੇ ਹੁਣ ਚਲੇ ਜਾਈਏ, ਸੰਗਤ ਦੇ ਵਿੱਚ ਬੈਠਣ ਨੂੰ ਜੀ ਨਹੀਂ ਕਰੇਗਾ। ਇਹ ਮਨ ਦੀ ਹਾਲਤ ਹੈ। ਮਨ ਸਭ ਕੁਝ ਕਰਾਉਂਦਾ ਹੈ। ਮਨ ਬੈਠਣ ਵਾਸਤੇ ਤਿਆਰ ਹੋਵੇ ਤੇ ਸਰੀਰ ਬੈਠਦਾ, ਜੇ ਮਨ ਬੈਠਣ ਵਾਸਤੇ ਤਿਆਰ ਨਹੀਂ ਤੇ ਸਰੀਰ ਵੀ ਬੈਠਣ ਵਾਸਤੇ ਤਿਆਰ ਨਹੀਂ ਹੁੰਦਾ, ਸਰੀਰ ਥੱਕ ਜਾਂਦਾ। ਇਹ ਐਵੇਂ ਹੈ ਕਿ ਜਿਵੇਂ ਕੋਈ ਸੋਨੇ ਨੂੰ ਸੁਨਿਆਰਾ ਕੁਠਾਲੀ ਦੇ ਵਿੱਚ ਪਾ ਕੇ ਸੇਕ ਦਿੰਦਾ ਹੈ, ਪਰ ਸੋਨਾ ਬੜਾ ਤੜਫਦਾ ਕਿਉਂਕਿ ਉਹਦੇ ਵਿੱਚ ਮੈਲ ਹੈ। ਜਿਉਂ-ਜਿਉਂ ਉਹਨੂੰ ਸੇਕ ਦੇਈ ਜਾਂਦਾ, ਸੁਨਿਆਰਾ ਦੇਈ ਜਾਂਦਾ ਸੇਕ ਅੱਗ ਦਾ, ਤਿਉਂ-ਤਿਉਂ ਉਹਦੀ ਮੈਲ ਨਿਕਲਦੀ ਜਾਂਦੀ, ਉਹ ਪਾਕ ਪਵਿੱਤਰ ਹੁੰਦਾ ਜਾਂਦਾ। ਜਦੋਂ ਸੋਨਾ ਬਿਲਕੁਲ ਮੈਲ ਰਹਿਤ ਹੋ ਜਾਂਦਾ, ਸ਼ੁੱਧ ਹੋ ਜਾਂਦਾ, ਉਦੋਂ ਟਿਕ ਜਾਂਦਾ ਹੈ, ਫਿਰ ਉਹ ਤੜਫਦਾ ਨਹੀਂ ਕੁਠਾਲੀ ਦੇ ਵਿੱਚ। ਜਿਸ ਦਿਨ ਮਨ ਪਾਕ ਪਵਿੱਤਰ ਹੋ ਗਿਆ, ਫਿਰ ਇਹ ਗੁਰਦੁਆਰੇ ਟਿਕ ਕੇ ਬੈਠੇਗਾ, ਇਹ ਗੁਟਕਾ ਸਾਹਿਬ ਲੈ ਕੇ ਟਿਕ ਕੇ ਬੈਠੇਗਾ। ਜਿਸ ਦਿਨ ਮਨ ਸਾਫ਼ ਹੋ ਗਿਆ, ਤੇ ਸਾਫ਼ ਘਰ ਬੈਠਿਆਂ ਨਹੀਂ ਹੋਣਾ, ਸਾਫ਼ ਇਸ ਨੂੰ ਗੁਰਬਾਣੀ ਨੇ ਕਰਨਾ ਹੈ। ਜੇ ਤੁਸੀਂ ਕਹੋ ਕਿ ਗੁਰਦੁਆਰੇ ਵੀ ਕੀ ਕਰੀਏ ਜੀ ਜਾ ਕੇ, ਮਨ ਤੇ ਉੱਥੇ ਵੀ ਟਿਕਦਾ ਨਹੀਂ, ਮਨ ਤੇ ਟਿਕਣ ਵਾਸਤੇ ਤਿਆਰ ਨਹੀਂ, ਮਨ ਤੇ ਉੱਥੇ ਵੀ ਮੈਲਾ, ਤੇ ਕੀ ਘਰ ਦੇ ਵਿੱਚ ਮਨ ਟਿਕ ਜਾਵੇਗਾ ਫਿਰ ਰਹਿ ਕੇ? ਮੰਨ ਲਓ ਤੁਸੀਂ ਨਾ ਗੁਰਦੁਆਰੇ ਜਾਓ, ਨਾ ਸੇਵਾ ਕਰਨ ਜਾਓ, ਬਹੁਤੇ ਬਹੁਤੇ ਵੀਰ ਤੇ ਕਈ ਵਾਰ ਇਹ ਗੱਲ ਕਹਿ ਦਿੰਦੇ ਨੇ ਕਿ ਭਾਈ ਸਾਹਿਬ ਕੀ ਕਰੀਏ, ਜੇ ਸੇਵਾ ਕੀਤਿਆਂ ਵੀ ਮਨ ਨਹੀਂ ਟਿਕਦਾ ਤੇ ਫਿਰ ਗੁਰਦੁਆਰੇ ਜਾ ਕੇ ਕੀ ਕਰਨਾ ਹੈ? ਜੇ ਗੁਰਦੁਆਰੇ ਜਾ ਕੇ ਮਨ ਹੀ ਸਾਫ਼ ਨਾ ਹੋਇਆ, ਗੁਰਦੁਆਰੇ ਜਾ ਕੇ ਕੀ ਕਰਨਾ ਹੈ? ਨਹੀਂ, ਇਹਦਾ ਮਤਲਬ ਫਿਰ ਤੁਸੀਂ ਕਹਿੰਦੇ ਹੋ ਕਿ ਪਹਿਲਾਂ ਮਨ ਨੂੰ ਸਾਫ਼ ਕਰੀਏ ਤੇ ਫਿਰ ਗੁਰਦੁਆਰੇ ਜਾਈਏ, ਹਨਾ? ਇਹ ਗੱਲ ਗਲਤ ਹੈ। ਜੇ ਮਨ ਸਾਫ਼ ਹੀ ਹੋ ਗਿਆ ਤੇ ਫਿਰ ਸਰੀਰ ਹੀ ਗੁਰਦੁਆਰਾ ਬਣ ਗਿਆ, ਫਿਰ ਤੇ ਗੁਰਦੁਆਰੇ ਜਾਣ ਦੀ ਲੋੜ ਹੀ ਕੋਈ ਨਹੀਂ। ਮਨ ਸਾਫ਼ ਹੋ ਗਿਆ, ਹੁਣ ਤੇ ਤੇਰਾ ਸਰੀਰ ਹੀ ਗੁਰਦੁਆਰਾ ਹੋ ਗਿਆ, ਕਿਉਂਕਿ ਹਰਮੰਦਰ ਇਹੋ ਸਰੀਰ ਹੈ।
ਗੁਰਬਾਣੀ ਨੇ ਕਿਹਾ ਹੈ, ਫਿਰ ਤੇ ਸਰੀਰ ਹੀ ਗੁਰਦੁਆਰਾ ਬਣ ਗਿਆ, ਹਰਮੰਦਰ ਬਣ ਗਿਆ ਤੇਰਾ ਸਰੀਰ। ਪਰ ਐਵੇਂ ਹੋਣਾ ਨਹੀਂ, ਘਰ ਬੈਠਿਆਂ ਮਨ ਥੋੜਾ ਸਾਫ਼ ਹੋ ਜਾਣਾ ਹੈ। ਮਨ ਉੱਥੇ ਹੀ ਜਾ ਕੇ ਸਾਫ਼ ਹੋਵੇਗਾ ਜਿੱਥੇ ਇਹਨੂੰ ਸੇਕ ਦਿੱਤਾ ਜਾਵੇਗਾ ਗੁਰਬਾਣੀ ਦੇ ਸ਼ਬਦਾਂ ਦਾ। ਜਿਵੇਂ ਸੋਨੇ ਨੂੰ ਉਨੀ ਦੇਰ ਸੋਨਾ ਸਾਫ਼ ਨਹੀਂ ਹੁੰਦਾ ਜਿੰਨੀ ਦੇਰ ਕੁਠਾਲੀ 'ਚ ਪੈ ਕੇ ਉਹਨੂੰ ਸੁਨਿਆਰਾ ਸੇਕ ਨਾ ਦੇਵੇ, ਜਿੰਨੀ ਦੇਰ ਸੁਨਿਆਰੇ ਦੀ ਕੁਠਾਲੀ 'ਚ ਨਹੀਂ ਪੈਂਦਾ। ਇਹਨੂੰ ਗੁਰਬਾਣੀ ਦੀ ਕੁਠਾਲੀ 'ਚ ਪਾਉਣਾ ਪਵੇਗਾ, ਸੇਵਾ ਵਾਲੀ ਕੁਠਾਲੀ 'ਚ ਪਾਉਣਾ ਪਵੇਗਾ, ਤੇ ਫਿਰ ਇਹਨੂੰ ਸੇਕ ਚੜੇਗਾ ਸੇਵਾ ਦਾ, ਜਪ ਦਾ, ਤਪ ਦਾ, ਸੰਗਤ ਦਾ, ਗੁਰੂ ਦੀ ਬਾਣੀ ਦਾ। ਤਿਉਂ ਤਿਉਂ ਸਾਫ਼ ਹੁੰਦਾ ਜਾਵੇਗਾ। ਜਿਉਂ-ਜਿਉਂ ਸਾਫ਼ ਹੁੰਦਾ ਜਾਵੇਗਾ, ਫਿਰ ਸ਼ਾਂਤ ਚਿੱਤ ਇਹ ਬੈਠਦਾ ਜਾਵੇਗਾ, ਟਿਕਦਾ ਜਾਵੇਗਾ, ਫਿਰ ਇਹਦੀ ਮੈਲ ਉਤਰਦੀ ਜਾਵੇਗੀ। ਜਿਸ ਦਿਨ ਮੈਲ ਉਤਰ ਗਈ, ਉਸ ਦਿਨ ਸਮਝ ਲਓ ਕਿ ਰੰਗ ਲੱਗ ਗਿਆ ਹੈ, ਉਸ ਦਿਨ ਆਨੰਦ ਬਣ ਗਿਆ ਹੈ, ਉਸ ਦਿਨ ਇਹ ਖੇਡ ਬਣ ਜਾਵੇਗੀ ਕਿ ਘਰ ਦੇ ਵਿੱਚ ਪ੍ਰਗਟ ਹੋ ਜਾਵੇਗਾ ਗੁਰੂ। ਉਸ ਦਿਨ ਖੇਡ ਬਣ ਜਾਵੇਗੀ, ਵਿਆਹੋ ਹੋਆ ਮੇਰੇ ਬਾਬਲਾ ਗੁਰਮੁਖੇ ਹਰ ਪਾਇਆ, ਅਗਿਆਨ ਅੰਧੇਰਾ ਕੱਟਿਆ ਗੁਰ ਗਿਆਨ ਪ੍ਰਚੰਡ ਬੁਲਾਇਆ, ਬਲਿਆ ਗੁਰ ਗਿਆਨ ਅੰਧੇਰਾ ਬਿਨਸਿਆ, ਹਰ ਰਤਨ ਪਦਾਰਥ ਲਾਧੇ। ਪਰ ਇਹ ਹੋਵੇਗਾ ਗੁਰਦੁਆਰੇ ਜਾ ਕੇ ਹੀ, ਹੋਵੇਗਾ ਸੇਵਾ ਕਰਕੇ ਹੀ। ਆਪਣੇ ਆਪ ਦੇ ਵਿੱਚ ਮਨ ਦੀ ਮੈਲ ਨਹੀਂ ਅਸੀਂ ਧੋ ਸਕਦੇ। ਜੇ ਕਹੇ ਕਿ ਮੈਂ ਪਹਿਲਾਂ ਮਨ ਨੂੰ ਸਾਫ਼ ਕਰਾਂ ਫਿਰ ਗੁਰਦੁਆਰੇ ਜਾਵਾਂ, ਇਹ ਗਲਤ ਧਾਰਾ ਹੈ। ਪਹਿਲਾਂ ਗੁਰਦੁਆਰੇ ਜਾਓ, ਬਾਣੀ ਪੜ੍ਹੋ, ਸੇਵਾ ਕਰੀਏ, ਫਿਰ ਹੀ ਸਾਫ਼ ਹੋਵੇਗਾ। ਮਨ ਸਾਫ਼ ਕਰਕੇ ਗੁਰਦੁਆਰੇ ਨਹੀਂ ਜਾਇਆ ਜਾਣਾ, ਮਨ ਸਾਫ਼ ਕਰਨ ਲਈ ਹੀ ਗੁਰਦੁਆਰੇ ਜਾਣਾ ਹੈ। ਇਹਨੂੰ ਇਵੇਂ ਲੈ ਕੇ ਚੱਲੀਏ। ਪਰ ਮਨ ਬੜਾ ਭੈੜਾ ਹੈ, ਬੁਰਿਆਈ ਆਲਕ ਕਰੇ ਵਾਹਿਗੁਰੂ, ਚੰਗਿਆਈ ਆਲਕ ਕਰੇ ਬੁਰਿਆਈ ਸ਼ੇਰ। ਮਨ ਦੀ ਹਾਲਤ ਕੀ ਹੈ? ਚੰਗਾ ਕੰਮ ਕਰਨ ਵੇਲੇ ਇਹ ਆਲਸ ਕਰਦਾ ਹੈ, ਬੁਰਾ ਕੰਮ ਕਰਨ ਲਈ ਇਹ ਸ਼ੇਰ ਬਣ ਜਾਂਦਾ ਹੈ। ਤੇ ਜਿਸ ਦਿਨ ਇਹ ਪਾਕ ਪਵਿੱਤਰ ਹੋ ਗਿਆ, ਉਸ ਦਿਨ ਅਵਸਥਾ ਬਣ ਜਾਵੇਗੀ। ਜਿਉ ਬਿਨ ਅਮਲੇ ਅਮਲੀ ਮਰ ਜਾਈ ਹੈ, ਤਿਉ ਹਰ ਬਿਨ ਹਮ ਮਰ ਜਾਤੀ। ਤੁਹਾਨੂੰ ਲੈ ਕੇ ਜਾਵੇਗਾ ਗੁਰਦੁਆਰੇ ਵੱਲ ਨੂੰ, ਚੱਲ ਚੱਲੀਏ ਗੁਰਦੁਆਰੇ, ਘਰ 'ਚ ਬੈਠਾ ਕੀ ਕਰਦਾ। ਮਨ ਪ੍ਰੇਰਿਤ ਕਰੇਗਾ ਤੁਹਾਨੂੰ। ਜਿਸ ਦਿਨ ਮਨ ਦਾ ਸਨੇਹ ਜੁੜ ਗਿਆ ਬਾਣੀ ਨਾਲ, ਜਿਸ ਦਿਨ ਮਨ ਦਾ ਰਿਸ਼ਤਾ ਜੁੜ ਗਿਆ ਬਾਣੀ ਨਾਲ, ਰਸ ਆ ਗਿਆ ਜਿਸ ਦਿਨ ਮਨ ਨੂੰ, ਉਸ ਦਿਨ ਗੁਰਬਾਣੀ ਦਾ ਰਸ ਚੱਖਣ ਨੂੰ ਜੀ ਕਰੇਗਾ, ਗੁਰਬਾਣੀ ਦਾ ਮਸਾਲਾ ਲਵੇਗਾ ਮਨ ਖੁਦ ਖੁਰ ਚੱਖਣ ਨੂੰ ਜੀ ਕਰੇਗਾ ਮਨ ਦਾ, ਫਿਰ ਗੁਟਕਾ ਸਾਹਿਬ ਛੱਡਣ ਨੂੰ ਜੀ ਨਹੀਂ ਕਰੇਗਾ, ਖੇਡ ਬਣ ਜਾਵੇਗੀ। ਪਰ ਗੁਰਦੁਆਰੇ ਜਾਣਾ ਜ਼ਰੂਰ ਹੈ। ਗੁਰਦੁਆਰੇ ਜਾਵਾਂਗੇ ਫਿਰ ਹੀ ਮੈਲ ਉਤਰੇਗੀ। ਗੁਰੂ ਸਾਹਿਬ ਦੇ ਸ਼ਬਦ ਨੇ, ਬਾਣੀ ਪੜਾਂਗੇ ਫਿਰ ਹੀ ਮੈਲ ਉਤਰੇਗੀ, ਆਪਣੇ ਆਪ ਨਹੀਂ। ਗੁਟਕਾ ਸਾਹਿਬ ਹੱਥ 'ਚ ਲੈ ਕੇ ਚੱਲੋਗੇ ਤੇ ਮੈਲ ਗੁਰਬਾਣੀ ਨੇ ਉਤਾਰਨੀ ਹੈ। ਜਿਹਨੂੰ ਗੁਰੂ ਸਾਹਿਬ ਕਹਿੰਦੇ ਉਹਦੀ ਨਜ਼ਰ ਸਵੱਲੀ ਹੋਵੇਗੀ। ਅਮੈ ਦ੍ਰਿਸ਼ਟ ਸੁਭ ਕਰੈ ਹਰੈ ਅਗ ਪਾਪ ਸਕਲ ਮਲ। ਫਿਰ ਗੁਰੂ ਦੀ ਨਜ਼ਰ ਸਵੱਲੀ ਹੋਵੇਗੀ, ਬੰਦਾ ਮਿਹਨਤ ਕਰਦਾ ਮੇਰੇ ਲਈ ਬੈਠਾ ਹੈ। ਅਮੈ ਦ੍ਰਿਸ਼ਟ ਸੁਭ ਕਰੈ ਹਰੈ ਅਗ ਪਾਪ ਸਕਲ ਮਲ, ਕਾਮ ਕ੍ਰੋਧ ਅਰ ਲੋਭ ਮੋਹ ਵਸ ਕਰੈ ਸਭੈ ਬਲ, ਸਦਾ ਸੁਖ ਮਨ ਵਸੈ ਦੁਖ ਸੰਸਾਰੈ ਖੋਵੈ, ਗੁਰ ਨਵ ਨਿਧ ਦਰਿਆਓ ਜਨਮ ਹਮ ਕਾਲਖ ਧੋਵੈ। ਗੁਰੂ ਤੇ ਦਰਿਆ ਹੈ, ਉਹ ਕਾਲਖ ਧੋ ਕੇ ਰੱਖ ਦੇਵੇਗਾ, ਜਨਮਾਂ ਜਨਮਾਂਤਰਾਂ ਦੀ ਮੈਲ ਧੋ ਕੇ ਰੱਖ ਦੇਵੇਗਾ।
ਇਸ ਕਰਕੇ ਗੁਰਦੁਆਰੇ ਜਾਓ, ਗੁਟਕਾ ਸਾਹਿਬ ਲੈ ਕੇ ਬਾਣੀ ਪੜ੍ਹੋ, ਫਿਰ ਹੀ ਮਨ ਦੀ ਮੈਲ ਉਤਰੇਗੀ, ਫਿਰ ਹੀ ਮਨ ਸਾਫ਼ ਹੋਵੇਗਾ। ਜੇਕਰ ਕਹੋ ਕਿ ਮਨ ਸਾਫ਼ ਕਰਕੇ ਗੁਰਦੁਆਰੇ ਜਾਈਏ, ਫਿਰ ਨਾ ਤੇ ਮਨ ਸਾਫ਼ ਹੋਣਾ ਹੈ, ਨਾ ਗੁਰਦੁਆਰੇ ਜਾਇਆ ਜਾਣਾ ਹੈ। ਮਨ ਸਾਫ਼ ਕਰਨ ਲਈ ਹੀ ਗੁਰਦੁਆਰੇ ਜਾਣਾ ਹੈ। ਬਾਣੀ ਮਨ ਸਾਫ਼ ਕਰਨ ਲਈ ਹੀ ਪੜ੍ਹੀ ਜਾਣੀ ਹੈ। ਮਨ ਸਾਫ਼ ਕਰਕੇ ਬਾਣੀ ਨਹੀਂ ਪੜ੍ਹੀ ਜਾਣੀ। ਮਨ ਸਾਫ਼ ਕਰਨਾ ਹੈ, ਇਸੇ ਕਰਕੇ ਬਾਣੀ ਪੜ੍ਹਨੀ ਹੈ ਤੇ ਬਾਣੀ ਨੇ ਹੀ ਮਨ ਸਾਫ਼ ਕਰਨਾ ਹੈ, ਸੇਵਾ ਨੇ ਹੀ ਮਨ ਸਾਫ਼ ਕਰਨਾ ਹੈ। ਤਾਂ ਭਾਵੇਂ ਮਨ ਡੋਲੇ, ਭਾਵੇਂ ਮਨ ਮੈਲਾ ਹੋਵੇ, ਵਿਚਾਰ ਆਉਣ ਗੁਰਦੁਆਰੇ ਜਾ ਕੇ ਵੀ ਹੋਰ, ਕੋਈ ਪਰਵਾਹ ਨਾ ਕਰੋ, ਨਿਤਾ ਪ੍ਰਤੀ ਗੁਰਦੁਆਰੇ ਜਾਓ। ਆਪਣੇ ਆਪ ਆਪਣੇ ਆਪ ਹੌਲੀ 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 ਇੱਕ ਦਿਨ ਮਨ ਇਹਨਾਂ ਬੁਰੇ ਖਿਆਲਾਂ ਵੱਲੋਂ ਉਚਾਟ ਹੁੰਦਾ ਜਾਵੇਗਾ ਤੇ ਪਾਕ ਪਵਿੱਤਰਤਾ ਭਰੇ ਖਿਆਲ ਮਨ ਦੇ ਵਿੱਚ ਪ੍ਰਗਟ ਹੁੰਦੇ ਜਾਣਗੇ। ਇੱਕ ਦਿਨ ਮਨ ਪਵਿੱਤਰਤਾ ਦੇ ਨਾਲ ਭਰ ਜਾਵੇਗਾ। ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਰਹਿਆ ਭਰਪੂਰੇ, ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ। ਇੱਕ ਦਿਨ ਅਨਹਦ ਦੇ ਵਾਜੇ ਵੱਜਣੇ ਸ਼ੁਰੂ ਹੋ ਜਾਣਗੇ, ਰਸ ਬਣ ਜਾਵੇਗਾ। ਇਸ ਕਰਕੇ ਗੁਰਦੁਆਰੇ ਹਮੇਸ਼ਾ ਜਾਓ, ਗੁਟਕਾ ਸਾਹਿਬ ਇੱਕ ਵਾਰ ਜ਼ਰੂਰ ਪੜ੍ਹ ਕੇ ਬਾਣੀ ਦਿਨ ਦੇ ਵਿੱਚ ਪੜ੍ਹਿਆ ਕਰੋ। ਫਿਰ ਕੋਈ ਹੋਰ ਵਿਚਾਰ ਲੈ ਕੇ ਤੁਹਾਡੇ ਸਾਹਮਣੇ ਗੁਰਬਾਣੀ ਦੇ ਆਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।